ਕੁੜੀ ਬੈਠੀ ਸੀ ਕੰਟੀਨ ਤੇ ਆਪਣੀਆਂ ਸਹੇਲੀਆਂ ਨਾਲ ਤੇ ਉਸ ਦਾ ਪਤੀ ਆਇਆ ਬਿਨਾਂ ਦੱਸੇ ਵਿਦੇਸ਼ ਤੋਂ 5 ਸਾਲਾਂ ਬਾਅਦ ਤੇ ਪਿੱਛੋਂ ਦੀ ਆ ਕੇ ਉਹ ਘੁੱਟ ਲੈਂਦਾ ਅੱਖਾਂ, ਜਿੱਥੇ ਕਿ ਦੋਸਤੋ ਇਸ ਕੁੜੀ ਨੂੰ ਪੂਰਾ ਭਿਣਕ ਨਹੀਂ ਹੁੰਦੀ ਕਿ ਉਸ ਦਾ ਪਤੀ ਹੈ ਜਾਂ ਕੋਈ ਹੋਰ। ਜਦੋਂ ਇਸ ਕੁੜੀ ਦੀਆਂ ਅੱਖਾਂ ਖੁੱਲ੍ਹਦੀਆਂ ਨੇ ਤਾਂ ਦੇਖਦੀ ਹੈ ਤਾਂ ਉਸ ਦਾ ਪਤੀ ਤੇ ਮੌਕੇ ਤੇ ਹੀ ਉੱਡ ਜਾਂਦੇ ਹਨ ਹੋਰ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਹਨ। ਚੰਗੇ ਭਵਿੱਖ ਨੂੰ ਲੈ ਕੇ ਬੇਸ਼ੱਕ ਦੋਸਤੋ ਪਰਿਵਾਰਾਂ ਦੇ ਵਿੱਚੋਂ ਕੋਈ ਨਾ ਕੋਈ ਵਿਦੇਸ਼ਾਂ ਦੇ ਵਿੱਚ ਵਸਦਾ ਹੈ, ਪਰ ਵਿਦੇਸ਼ਾਂ ਦੇ ਵਿੱਚ ਰਹਿ ਕੇ ਜੋ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਨ ਤਾਂ ਫਿਰ ਯਾਦ ਪੰਜਾਬ ਦੀ ਕਰਦੇ ਹਨ। ਉੱਥੇ ਦੋਸਤੋ ਵਿਦੇਸ਼ਾਂ ਦੇ ਵਿੱਚ ਚੰਗੀ ਕਮਾਈ ਕਰਨ ਤੋਂ ਬਾਅਦ ਵੀ ਪੰਜਾਬੀ ਪੰਜਾਬ ਵੱਲ ਹੀ ਆਉਂਦੇ ਹਨ। ਉੱਥੇ ਦੋਸਤੋ ਜਦੋਂ ਇਹ ਮੁੰਡਾ ਆਇਆ ਤਾਂ ਇਸ ਨੇ ਆਪਣੇ ਪਰਿਵਾਰ ਨੂੰ ਭੋਰਾ ਵੀ ਨਹੀਂ ਦੱਸਿਆ ਤੇ ਕੰਟੀਨ ਤੇ ਬੈਠੀ ਆਪਣੀ ਘਰਵਾਲੀ ਨਾਲ ਪਹਿਲੀ ਹੋਈ ਮੁਲਾਕਾਤ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਆਪਣੀ ਰਾਏ ਜ਼ਰੂਰ ਦਿਓ। ਪਰ ਦੋਸਤੋ ਸਾਨੂੰ ਇਸ ਵੀਡੀਓ ਬਾਰੇ ਕੋਈ ਖਾਸ ਪੁਸ਼ਟੀ ਨਹੀਂ ਹੈ ਜਾਂ ਇਸ ਦੀ ਮੁੰਡੇ ਦੀ ਘਰਵਾਲੀ ਹੈ ਜਾਂ।